ਸਵਾਗਤ ਹੈ ਜੀ HoshiarPurNews ਤੇ ਫੇਸਬੁੱਕ ਪੇਜ ਤੇ ਇੱਕ ਵਾਰ ਮੁੜ ਤੋਂ ਮੈਂ ਤੁਹਾਡਾ ਦੋਸਤ ਚੇਤਨ ਕਸ਼ਯਪ। ਤਾਂ ਇਸ ਵਕਤ ਦੀ ਵੱਡੀ ਖਬਰ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ ਤੇ ਤਸਵੀਰਾਂ ਅਸੀਂ ਤੁਹਾਡੇ ਨਾਲ ਇੱਕ ਵਾਰ ਸਾਂਝੀਆਂ ਕਰਨ ਜਾ ਰਹੇ ਹਾਂ ਹੁਸ਼ਿਆਰਪੁਰ ਦੇ ਪਿੰਡ ਹੁਸ਼ਿਆਰਪੁਰ ਦੇ ਪਿੰਡ ਬਹਿਅੱਤਾ ਦੀਆਂ, ਜਿੱਥੇ ਕਿ ਇੱਕ ਖੇਤਾਂ ਦੇ ਵਿੱਚ ਮਿਜ਼ਾਈਲ ਡਿੱਗੀ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹੁਸ਼ਿਆਰਪੁਰ ਦਾ ਪਿੰਡ ਬਹਿਅੱਤਾ, ਜੋ ਕਿ ਮਹਿਜ਼ ਕਮਾਈ ਦੇਵੀ ਤੋਂ ਕੁਝ ਹੀ ਦੂਰੀ ਦੀ ਮੀਟਰ ਤੇ ਪਿੰਡ ਮੌਜੂਦ ਹੈ। ਦੋ ਤੋਂ ਤਿੰਨ ਕਿਲੋਮੀਟਰ ਦੂਰੀ ਤੇ ਪਿੰਡ ਮੌਜੂਦ ਹੈ ਬਹਿਅੱਤਾ, ਜਿੱਥੇ ਕਿ ਇੱਕ ਮਿਸਾਈਲ ਜਿਹੜੀ ਮਿਲੀ ਹੈ, ਕਿਉਂਕਿ ਬੀਤੀ ਦੇਰ ਰਾਤ ਕਿਸ ਤਰ੍ਹਾਂ ਦੇ ਹਾਲਾਤ ਬਣੇ ਸੀ ਉੱਚੀ ਬਸੀ ਕਸਬੇ ਦੇ ਵਿੱਚ, ਪਠਾਨਕੋਟ ਦੇ ਵਿੱਚ। ਲਗਾਤਾਰ ਜਿਹੜਾ ਪਾਕਿਸਤਾਨ ਹੈ ਆਪਣੀਆਂ ਆਪਣੇ ਨਾਪਾਕ ਇਰਾਦਿਆਂ ਨੂੰ ਇਹ ਜਿਹੜਾ ਉਹਨਾਂ ਆਪਣੇ ਨਾਪਾਕ ਇਰਾਦਿਆਂ ਦੇ ਵਿੱਚ ਉਸ ਨੂੰ ਜਿਹੜਾ ਸਾਡੀ ਭਾਰਤੀ ਫੌਜ ਵੱਲੋਂ ਕਾਮਯਾਬ ਨਹੀਂ ਹੋਣ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਇੱਕ ਵਾਰ ਮੁੜ ਤੋਂ ਸਾਂਝੀਆਂ ਕਰ ਰਹੇ ਹਾਂ ਹੁਸ਼ਿਆਰਪੁਰ ਦੇ ਪਿੰਡ ਬਹਿਅੱਤਾ ਦੀਆਂ, ਜਿੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਿਜ਼ਾਈਲ ਨੁਮਾ ਜਿਹੜੀ ਚੀਜ਼ ਹੈ ਮਿਲੀ ਹੈ, ਮਿਜ਼ਾਈਲ ਮਿਲੀ ਆ। ਤਾਂ ਜਿਵੇਂ ਹੀ ਇਹ ਧਿਆਨ ਪਿੰਡ ਵਾਸੀਆਂ ਦੇ ਮਾਮਲਾ ਪਿੰਡ ਵਾਸੀਆਂ ਦੇ ਧਿਆਨ ਦੇ ਵਿੱਚ ਆਉਂਦਾ ਤਾਂ ਤੁਰੰਤ ਉਹਨਾਂ ਵੱਲੋਂ ਇਸ ਦੀ ਸੂਚਨਾ ਜਿਹੜੀ ਉਹ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਜਾਂਦੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਮਿਜ਼ਾਈਲ ਹੈ, ਕਾਫੀ ਲੰਬੀ ਮਿਜ਼ਾਈਲ ਹੈ। ਤਾਂ ਜਿਵੇਂ ਹੀ ਇਹ ਜਿਵੇਂ ਹੀ ਇਹ ਸਾਰਾ ਮਾਮਲਾ ਪਿੰਡ ਵਾਸੀਆਂ ਦੇ ਧਿਆਨ ਚ ਆਉਂਦਾ ਤਾਂ ਤੁਰੰਤ ਉਹਨਾਂ ਵੱਲੋਂ ਇਸ ਦੀ ਸੂਚਨਾ ਜਿਹੜੀ ਉਹ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਜਾਂਦੀ ਹੈ। ਤੇ ਪੁਲਿਸ ਪ੍ਰਸ਼ਾਸਨ, ਤਸਵੀਰਾਂ ਦੇ ਵਿੱਚ ਹੁਣ ਤੁਸੀਂ ਵੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ ਮੌਕੇ ਤੇ ਪਹੁੰਚ ਚੁੱਕਿਆ ਤੇ ਪੁਲਿਸ ਵੱਲੋਂ ਹੁਣ ਇਸ ਦੀ ਸੂਚਨਾ ਜਿਹੜੀ ਉਹ ਫੌਜ ਦੇ ਅਧਿਕਾਰੀਆਂ ਨੂੰ ਦਿੱਤੀ ਗਈ ਹੈ ਤੇ ਕੁਝ ਸਮੇਂ ਤੱਕ ਜਿਹੜੇ ਫੌਜ ਦੇ ਆਲਾ ਅਧਿਕਾਰੀ ਨੇ ਉਹ ਮੌਕੇ ਤੇ ਪਹੁੰਚਣਗੇ। ਤੇ ਜਾਣਕਾਰੀ ਜੋ ਸਾਨੂੰ ਸੂਤਰਾਂ ਤੋਂ ਜਾਣਕਾਰੀ ਮਿਲ ਰਹੀ ਹੈ, ਮੌਕੇ ਤੇ ਸਾਡੇ ਮੀਡੀਆ ਕਰਮੀ ਵੀ ਮੌਜੂਦ ਨੇ, ਉਹਨਾਂ ਦੇ ਦੱਸਣ ਮੁਤਾਬਕ ਕਿ ਹੁਣ ਫੌਜ ਦੇ ਅਧਿਕਾਰੀ ਇਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਇਸ ਮਿਜ਼ਾਈਲ ਨੂੰ ਜਿਹੜਾ ਉਹ ਡਿਫਿਊਜ਼ ਕਰ ਦੇਣਗੇ, ਕਿਉਂਕਿ ਲਗਾਤਾਰ ਬੀਤੇ ਤੇ ਬੀਤੀ ਦੇਰ ਰਾਤ ਜਿਸ ਤਰ੍ਹਾਂ ਦੇ ਉਹ ਮਾਮਲੇ ਸਾਹਮਣੇ ਆ ਰਹੇ ਸੀ, ਜਲੰਧਰ ਦੀ ਆਪਾਂ ਗੱਲ ਕਰ ਲਈ, ਆਪਾਂ ਪਠਾਨਕੋਟ ਦੀ ਗੱਲ ਕਰ ਲਈ, ਆਪਾਂ ਉੱਚੀ ਬਸੀ ਦੀ ਗੱਲ ਕਰ ਲਈਏ, ਜਿੱਥੇ ਜਿੱਥੇ ਵੀ ਸਾਡੇ ਭਾਰਤੀ ਫੌਜ ਦੇ ਟਿਕਾਣੇ ਨੇ ਤਾਂ ਲਗਾਤਾਰ ਉਹਨਾਂ ਨੂੰ ਪਾਕਿਸਤਾਨ ਆਪਣੇ ਪਾਕਿਸਤਾਨ ਆਪਣਾ ਨਿਸ਼ਾਨਾ ਬਣਾ ਰਿਹਾ ਸੀ। ਕਦੀ ਡਰੋਨ ਭੇਜੇ ਜਾ ਰਹੇ ਸੀ ਤਾਂ ਕਦੀ ਮਿਜ਼ਾਈਲਾਂ ਭੇਜੀਆਂ ਜਾ ਰਹੀਆਂ ਸੀ। ਤਾਂ ਸਾਡੀ ਭਾਰਤ ਦੀ ਬਹਾਦਰ ਫੌਜ ਨੇ ਬਹੁਤ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਦੁਸ਼ਮਣ ਦੇਸ਼ ਨੂੰ ਦਿੱਤਾ ਹੈ ਤੇ ਤਕਰੀਬਨ ਪੰਜਾਹ ਦੇ ਕਰੀਬ ਡਰੋਨ ਹੈ ਜਿਹੜੇ ਉਹ ਕੱਲੀ ਇੱਕ ਰਾਤ ਦੇ ਵਿੱਚ ਭਾਰਤੀ ਫੌਜ ਨੇ ਪਾਕਿਸਤਾਨੀ ਡਰੋਨ ਜਿਹੜੇ ਉਹ ਹੇਠਾਂ ਸੁੱਟੇ ਨੇ। ਤਾਂ ਇਸ ਤੋਂ ਇਲਾਵਾ ਅੱਠ ਤੋਂ ਦਸ ਦੇ ਕਰੀਬ ਮਿਸਾਈਲਾਂ ਜਿਹੜੀਆਂ ਉਹ ਹੇਠਾਂ ਸੁੱਟੀਆਂ ਨੇ। ਤਾਂ ਇਹਨਾਂ ਸਾਰਿਆਂ ਤੋਂ ਇਲਾਵਾ ਜੇਕਰ ਆਪਾਂ ਪਾਕਿਸਤਾਨੀ ਏਅਰ ਜੈਟ ਦੀ ਗੱਲ ਕਰੀਏ ਤਾਂ ਪਾਕਿਸਤਾਨ ਦੇ ਜੋ ਮੀਡੀਆ ਰਿਪੋਰਟਾਂ ਮੁਤਾਬਕ ਦੋ ਏਅਰ ਜੈਟ ਆ ਜਿਹੜੇ ਉਹ ਭਾਰਤੀ ਫੌਜ ਨੇ ਜਿਹੜੇ ਮਾਰ ਮੁਕਾਇਆ ਸੀ ਤੇ ਮ- ਬਹੁਤ ਸਾਰੀਆਂ ਮਿਜ਼ਾਈਲਾਂ ਨੂੰ ਤੇ ਪੰਜਾਹ ਦੇ ਕਰੀਬ ਡਰੋਨਾਂ ਨੂੰ ਜਿਹੜਾ ਅਸਮਾਨ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਗਿਆ ਸੀ। ਤਾਂ ਪਾਕਿਸਤਾਨ ਨੂੰ ਉਸਦੇ ਨਾਪਾਕ ਇਰਾਦਿਆਂ ਦੇ ਵਿੱਚ, ਨਾਪਾਕ ਮਨਸੂਬਿਆਂ ਦੇ ਵਿੱਚ ਭਾਰਤੀ ਫੌਜ ਨੇ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ। ਤਾਂ ਇੱਕ ਵਾਰ ਮੁੜ ਤੋਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤਸਵੀਰਾਂ ਜਿਹੜੀਆਂ ਹੁਸ਼ਿਆਰਪੁਰ ਦੇ ਪਿੰਡ ਬਹਿਅੱਤਾ ਦੀਆਂ ਨੇ, ਜੋ ਕਿ ਕਮਾਈ ਦੇਵੀ ਤੋਂ ਮਹਿਜ਼ ਦੋ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਵਸਿਆ ਹੋਇਆ। ਜੋ ਜਾਣਕਾਰੀ ਹੈ ਤਾਂ ਉੱਥੇ ਇੱਕ ਮਿਜ਼ਾਈਲ ਡਿੱਗੀ ਹੈ ਖੇਤਾਂ ਦੇ ਵਿੱਚ, ਤੇ ਜਦੋਂ ਇਹ ਸਾਰਾ ਮਾਮਲਾ ਪਿੰਡ ਵਾਸੀਆਂ ਦੇ ਧਿਆਨ ਦੇ ਵਿੱਚ ਆਉਂਦਾ ਹੈ ਤਾਂ ਪਿੰਡ ਵਾਸੀਆਂ ਵੱਲੋਂ ਤੁਰੰਤ ਇਸ ਦੀ ਸੂਚਨਾ ਜਿਹੜੀ ਉਹ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਜਾਂਦੀ ਹੈ, ਤੇ ਪੁਲਿਸ ਵੱਲੋਂ ਇਹ ਸਾਰਾ ਮਾਮਲਾ ਹੈ ਜਿਹੜਾ ਉਹ ਮੈਂ ਭਾਰਤੀ ਅਹ, ਭਾਰਤੀ ਫੌਜ ਦੇ ਧਿਆਨ ਦੇ ਵਿੱਚ ਲਿਆਇਆ ਜਾਂਦਾ ਹੈ। ਤੇ ਹੁਣ ਭਾਰਤੀ ਫੌਜ ਦੇ ਜਿਹੜੇ ਆਲਾ ਅਧਿਕਾਰੀ ਨੇ ਉਹ ਪਹੁੰਚ ਚੁੱਕੇ ਨੇ ਤੇ ਇਹ ਖਬਰ ਹੁਣ ਆ ਰਹੀ ਹੈ। ਜਿਵੇਂ ਕਿ ਮੈਂ ਦੱਸਿਆ, ਪਹਿਲਾਂ ਵੀ ਦੱਸਿਆ ਕਿ ਮੌਕੇ ਤੇ ਸਾਡੇ ਮੀਡੀਆ ਕਰਮੀ ਵੀ ਮੌਜੂਦ ਨੇ। ਹੁਣ ਭਾਰਤੀ ਫੌਜ ਵੱਲੋਂ ਇਸ ਮਿਜ਼ਾਈਲ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਜਾਵੇਗਾ ਤਾਂ ਇਸ ਨੂੰ ਡਿਫਿਊਜ਼ ਕਰ ਦਿੱਤਾ ਜਾਵੇਗਾ। ਤਾਂ ਲਗਾਤਾਰ ਅਦਾਰਾ HoshiarPurNews ਵੀ ਤੁਹਾਡੇ ਤੱਕ ਸਹੀ ਅਤੇ ਸਟੀਕ ਜਾਣਕਾਰੀ ਪਹੁੰਚਾਉਣ ਦੀ ਹਰ ਸੰਭਵ ਕੋਸ਼ਿਸ਼ ਕਰ ਰਿਹਾ ਹੈ, ਤੇ ਅੱਜ ਸਾਡੀ ਕੋਸ਼ਿਸ਼ ਵੀ ਹੈ ਕਿ ਅਸੀਂ ਪ੍ਰਸ਼ਾਸਨ ਦੇ ਕਿਸੇ ਵੱਡੇ ਅਫਸਰ ਦੇ ਨਾਲ ਗੱਲਬਾਤ ਕਰੀਏ। ਸਾਡੀ ਕੋਸ਼ਿਸ਼ ਰਹੇਗੀ ਤਾਂ ਹੁਸ਼ਿਆਰਪੁਰ ਦੇ ਅਸਲ ਹਾਲਾਤਾਂ ਤੋਂ ਤੁਹਾਨੂੰ ਹੁਸ਼ਿਆਰਪੁਰ ਦੀ ਅਸਲ ਮੌਜੂਦਾ ਸਥਿਤੀ ਤੋਂ ਤੋਂ ਤੁਹਾਨੂੰ ਜਾਣੂ ਕਰਵਾਇਆ ਜਾ ਸਕੇ।